ਸਬਤੋ ਬਣਾਦਾ ਮੈਂ ਸਦਾ ਪਰਮੰਤਰੀ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਪਾਠੇ ਜੀ ਦਾ ਤਲਬਾਤ ਕਰਦਾ ਕਿ ਮੈਨੂੰ ਉਸ ਵਜਲ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਜੀ ਇਸ ਪਾਰਟੀ ਦੇ 92 ਐਮਐਲਏ ਹੋਣ ਉਹਨਾਂ ਨੂੰ ਸ਼ਾਇਦ ਦੂਸਰੇ ਮੰਨ ਵੀ ਜਾਣੀ ਪੈਂਦੀ ਔਰ ਅੱਜ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈ ਬਣ ਜਾ ਰਿਹਾ ਮੈਂ ਉਸ ਹਲਕੇ ਤੋਂ ਆਣਾ ਜਿੱਥੇ ਸ਼ਿਦੇਵ ਸਦਾਪਾਦ ਸਿੰਘ ਦਾ ਜੀ ਡਿਪੈਂਡਰ ਪਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ join ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਕਿਹਾ ਕਿ ਕਿ ਸ਼ਿਦੇਵ ਸਦਾਪਾਦ ਸਿੰਘ ਨੇ ਡਿਪੈਂਡਰ ਸੌਂਚੋ ਕਿ ਮੈਂ ਜਿਸ ਦਿਨ ਉਹ ਸੌਂਚ ਚੁੱਕੀ ਸੀ ਮੈਂ ਉਸਨ ਉਸ ਸੌਂਚ ਮਗਰ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਇਹ ਉਹਨਾਂ ਦੇ ਨਾਮ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ ਵਿਦਾਉਟ ਇਨੀ ਹੈਜ਼ਿਟੇਸ਼ਨ ਉਸੇ ਬਲੀ ਕਿਹਾ ਕਿ ਮੈਂ ਇਸ ਸਥਤੀ ਤੇ ਮੈਡੀਕਲ ਕਾਲਜ ਨੂੰ ਬਣਾਉਂਗਾ ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਮਾਨ ਬੜੀ ਗੱਲ ਹੈ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਮ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ ਇਸ ਲਈ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਹਾਂ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ। ਔਰ ਇਹੀ وجہ ਕਿ ਮੈਂ ਅੱਜ ਆਮ ਆਦਮੀ ਪਾਰਟੀ ਦੇ